ਰੈਸਲਿੰਗ ਵਿੱਚ ਗੁਰੂ ਹਰਸਹਾਇ ਇਲਾਕੇ ਦਾ ਨਾਮ ਰੋਸ਼ਨ ਕਰਨ ਵਾਲੇ ਨੌਜਵਾਨ ਨੂੰ ਮਾਨ ਪਰਿਵਾਰ ਵੱਲੋਂ ਵਧਾਈ ਦਿੱਤੀ ਗਈ ਹੈ ਤੇ ਮੂੰਹ ਮਿੱਠਾ ਕਰਵਾ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਰੇ ਹੀ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਖੇਡਾਂ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹੈ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹਨਾਂ ਦੇ ਨਾਲ ਲਾਡਾ ਵੋਹਰਾ ਅਤੇ ਹੋਰ ਕਈ ਵਰਕਰ ਸਹਿਬਾਨ ਮੌਜੂਦ ਸਨ ਅਤੇ ਵਧਾਈਆਂ ਦਾ ਜਿਹੜਾ ਸਿਲਸਿਲਾ ਸੀ ਪਰਿਵਾਰ ਨੂੰ ਦਿੱਤਾ ਜਾ ਰਿਹਾ ਸੀ। ਬੱਚੇ ਨੂੰ ਉਤਸ਼ਾਹਿਤ ਕਰਨ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਬਹੁਤ ਵੱਡੀ ਅੱਜ ਇੱਕ ਅਚੀਵਮੈਂਟ ਹੈ। ਪਤਾ ਚੱਲੀ ਸੀ ਕੁਝ ਦਿਨ ਪਹਿਲਾਂ, ਅਸੀਂ ਬਾਹਰ ਸੀਗੇ, ਹੁਣ ਆਏ ਹਾਂ ਵਾਪਸ ਤਾਂ ਛੋਟੇ ਵੀਰ ਨੂੰ ਉਤਸ਼ਾਹਿਤ ਕਰਨ ਆਏ ਹਾਂ। ਬਹੁਤ ਵੱਡੀ ਅਚੀਵਮੈਂਟ ਹੈ ਵੀ ਸਿਲੈਕਸ਼ਨ ਹੋਈ ਹੈ, ਏਸ਼ੀਅਨ ਚੈਂਪੀਅਨਸ਼ਿਪ ਵਿੱਚ ਹੋਈ ਹੈ। ਦੱਸ ਰਹੇ ਸੀਗੇ ਪੂਰੇ ਪੰਜਾਬ ਵਿੱਚ ਇੱਕੋ ਇੱਕ ਪਲੇਅਰ ਹੈ ਜੋ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ। ਹਰ ਕੈਟੇਗਰੀ ਵਿੱਚ ਕੋਈ ਵੀ ਨਹੀਂ ਹੋਇਆ, 82 ਕਿਲੋ ਵਿੱਚ ਸਿਰਫ ਵੀਰ ਸਾਡਾ ਹੋਇਆ, ਪਲੱਸ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ 82 ਕਿਲੋ ਦੀ ਕੈਟੇਗਰੀ 'ਚ। ਬਹੁਤ ਵੱਡੀ ਅਚੀਵਮੈਂਟ ਹੈ। ਪੰਜਾਬ ਕਿਤੇ ਨਾ ਕਿਤੇ ਰੈਸਲਿੰਗ 'ਚ ਕਿਤੇ ਨਾ ਕਿਤੇ ਪਿਛੜ ਗਿਆ ਸੀਗਾ, ਹੋਰ ਰਾਜ ਸਾਡੇ ਤੋਂ ਅੱਗੇ ਚਲੇ ਗਏ ਸੀ। ਚਲੋ ਗੁਰੂ ਹਰਸਹਾਏ ਤੋਂ ਵੀਰ ਨੂੰ ਮੌਕਾ ਮਿਲਿਆ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਦਾ, ਤਾਂ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਇਹ ਸਿਲੈਕਟ ਹੋਏ ਹੈ। ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਅੱਗੇ ਜਿੱਤ ਬਖਸ਼ੇ, ਅੱਗੇ ਹੋਰ ਏਸ਼ੀਅਨ ਚੈਂਪੀਅਨਸ਼ਿਪ ਤੋਂ ਅੱਗੇ ਕੰਪੀਟੀਸ਼ਨ ਦੇ ਵਿੱਚ ਕੁਆਲੀਫਾਈ ਕਰਾਵੇ, ਹੋਰ ਅੱਗੇ ਵਧਾਵੇ, ਹੌਲੀ ਹੌਲੀ ਕਰਕੇ ਓਲੰਪਿਕ ਤੱਕ ਪਹੁੰਚਣ ਵੀਰ।
ਕਿਸੇ ਵੀ ਤਰ੍ਹਾਂ ਦੀ ਕੋਈ ਆਰਥਿਕ ਸਹਾਇਤਾ ਕੀਤੀ ਗਈ?
ਜੋ ਬਾਈ ਜੀ ਹੋਰੀ ਹੁਕਮ ਕਰਨਗੇ, ਅਸੀਂ ਨਾਲ ਖੜ੍ਹੇ ਹਾਂ। ਗੱਲ ਚੱਲ ਰਹੀ ਸੀਗੀ ਵੀ ਕੀ ਕੀ ਲੋੜ ਹੈ, ਕੀ ਕਰ ਸਕਦੇ ਹਾਂ ਅਸੀਂ, ਸਰਕਾਰ ਵੱਲੋਂ ਕੀ ਕਰਵਾ ਸਕਦੇ ਹਾਂ। ਚਾਹੇ ਅਸੀਂ ਸਰਕਾਰ ਤੋਂ ਬਾਹਰ ਹੈ, ਪਰ ਅਸੀਂ ਇਹਨਾਂ ਨਾਲ ਹਮੇਸ਼ਾ ਖੜ੍ਹੇ ਹਾਂ। ਪਹਿਲਾਂ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ MP ਸੀਗੇ, ਉਦੋਂ ਵੀ ਸਾਡੇ ਕੋਲੇ ਗੱਲ ਆਈ ਸੀ ਵੀ ਮੈਟ ਦੀ ਲੋੜ ਹੈ, ਉਦੋਂ ਲੈ ਕੇ ਆਏ, ਫੰਡ ਵੀ ਆ ਗਿਆ ਸੀ। ਕਿਸੇ ਕਾਰਨ ਕਰਕੇ ਚਲੋ ਉਹ ਫੰਡ ਵਾਪਸ ਚਲਾ ਗਿਆ। ਅਸੀਂ ਹਰ ਟਾਈਮ ਨਾਲ ਖੜ੍ਹੇ ਹਾਂ। ਹੁਣ ਵੀ ਇਹੀ ਗੱਲ ਕਰ ਰਹੇ ਸੀ ਵੀ ਅੱਗੇ ਅਸੀਂ ਕਿਵੇਂ ਮਦਦ ਕਰ ਸਕਦੇ ਹਾਂ, ਚਾਹੇ ਸਰਕਾਰ ਤੋਂ ਬਾਹਰ ਹੈ, ਸਰਕਾਰ ਕੋਲੇ ਵੀ ਜਾਣਾ ਪਵੇ ਸਾਨੂੰ, ਮੰਤਰੀ ਕੋਲੇ ਵੀ ਜਾਣਾ ਪਵੇ, ਅਸੀਂ ਇਹਨਾਂ ਨਾਲ ਜਾਵਾਂਗੇ, ਕਿਉਂਕਿ ਗੱਲ ਬਹੁਤ ਵੱਡੀ ਹੈ। ਅੱਜ ਵੀਰ ਸਿਲੈਕਟ ਹੋਇਆ, ਵੀਰ ਨੂੰ ਦੇਖ ਕੇ ਬਹੁਤ ਜਾਣੇ ਇਹਨਾਂ ਨੂੰ ਦੇਖ ਕੇ ਲੱਗਣਗੇ ਮੁੰਡੇ ਨਵੇਂ ਵੀ ਅਸੀਂ ਵੀ ਇਹ ਕੰਮ ਕਰੀਏ, ਸਾਡਾ ਵੀ ਨਾਮ ਵੱਡਾ ਹੋਵੇ, ਸਾਡਾ ਵੀ ਪਰਿਵਾਰ ਦਾ ਨਾਮ ਰੌਸ਼ਨ ਹੋਵੇ। ਇਸ ਗੱਲ ਲਈ ਵੀਰ ਦੇ ਨਾਲ ਨਾਲ ਜਿੱਥੇ ਮਿਹਨਤ ਕਰਦੇ ਰਹੇ ਹੈ, ਉੱਥੇ ਇਹਨਾਂ ਦਾ ਕੋਚਿੰਗ ਟੀਮ ਹੈ ਜੋ ਰਣਜੀਤ ਬਾਈ ਜੀ ਹੋਰੀ ਹੈਗੇ ਹੈ, ਹੋਰ ਇਹਨਾਂ ਦੇ ਨਾਲ ਦੋ ਕੋਚ ਹੋਰ ਹੈ, ਬਾਈ ਜੀ ਕੁਲਵੰਤ ਹੈ, ਹੋਰ ਵੀ ਹੈਗੇ ਹੈ। ਉਹਨਾਂ ਨੂੰ ਮੈਂ ਵਧਾਈ ਦਿੰਦਾ ਵੀ ਇਹ ਇੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਆ। ਪਹਿਲਾਂ ਇਹ ਖੇਡਦੇ ਆਏ, ਇਹਨਾਂ ਨੂੰ ਦੇਖ ਕੇ ਹੋਰ ਮੁੰਡੇ ਲੱਗੇ, ਉਵੇਂ ਹੀ ਉਹ ਰਾਹ ਬਣਦਾ ਜਾਂਦਾ ਜੀ। ਇਹ ਉਹ ਰਾਹ 'ਤੇ ਸ਼ੁਰੂ 'ਚ ਚੱਲੇ ਆ ਸਾਰੇ, ਇਹਨਾਂ ਨੂੰ ਦੇਖ ਕੇ ਵੀਰ ਹੋਰੀ ਲੱਗੇ। ਅੱਗੇ ਇਹੀ ਉਮੀਦ ਕਰਦੇ ਹਾਂ ਵੀ ਹੋਰ ਵੀ ਮੁੰਡੇ ਲੱਗਣ। ਉੱਥੇ ਹੀ ਮੈਂ ਇਹ ਪਰਿਵਾਰ ਨੂੰ ਵੀ ਵਧਾਈ ਦਿੰਦਾ। ਅੰਕਲ ਹੰਸਰਾਜ ਨੂੰ ਅਸੀਂ ਦੇਖਦੇ ਆਏ ਹਾਂ ਛੋਟੇ ਹੁੰਦੇ ਤੋਂ, ਉਹਨਾਂ ਦਾ ਇਹ ਸੁਪਨਾ ਸੀਗਾ, ਅੱਜ ਉਹ ਇੱਥੇ ਹੁੰਦੇ, ਅੱਜ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਹੋਣੀ ਸੀਗੀ।
ਸੁਦਰਸ਼ਨ ਵੀਰ ਨੂੰ ਮੈਂ ਦੇਖ ਰਿਹਾ ਇੰਨੇ ਸਾਲਾਂ ਤੋਂ ਇੰਨੀ ਮਿਹਨਤ ਕਰ ਰਹੇ ਹੈ। ਜਿੰਨੀ ਸਟੇਡੀਅਮ ਵਿੱਚ ਵੀਰ ਕਰਨ ਮਿਹਨਤ ਕਰ ਰਿਹਾ ਹੈ, ਉਸ ਤੋਂ ਵੱਧ ਭੱਜ ਦੌੜ ਬਾਹਰ ਬਾਈ ਜੀ ਸੁਦਰਸ਼ਨ ਹੋਰੀ ਕਰ ਰਹੇ ਹੈ। ਬਹੁਤ ਮਿਹਨਤ ਕਰ ਰਹੇ ਹੈ, ਬਹੁਤ ਭੱਜ ਦੌੜ ਕਰ ਰਹੇ ਹੈ ਵੀ ਬੱਚੇ ਨੂੰ ਅੱਗੇ ਲੈ ਕੇ ਜਾ ਸਕਣ, ਇਸ ਗੇਮ ਨੂੰ ਅੱਗੇ ਲੈ ਕੇ ਜਾ ਸਕਣ। ਉਹ ਇਸੇ ਲਈ ਕਰਦਾ ਕਿਉਂਕਿ ਇਹਨਾਂ ਨੂੰ ਇਸ ਗੇਮ ਨਾਲ ਪਿਆਰ ਹੈ। ਤਾਂ ਅਸੀਂ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੱਥੇ ਇਹਨਾਂ ਨੂੰ ਸਾਡੀ ਲੋੜ ਮਹਿਸੂਸ ਹੋਈ, ਸਾਨੂੰ ਆਵਾਜ਼ ਮਾਰਨ, ਅਸੀਂ ਇੱਥੇ ਖੜ੍ਹੇ ਹਾਂ। ਅਤੇ ਇਹ ਵੀ ਵੀਰ ਨੂੰ ਮੈਂ ਫੇਰ ਵਧਾਈ ਦਿੰਦਾ, ਇਹ ਬਹੁਤ ਵੱਡੀ ਅਚੀਵਮੈਂਟ ਹੈ ਸਿਲੈਕਟ ਹੋਣਾ ਹੀ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਇਹਨਾਂ ਨੂੰ ਅੱਗੇ ਜਿੱਤ ਵੀ ਬਖਸ਼ਣ ਅਤੇ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚੇ ਸਾਡੇ ਇਸ ਰਾਹ 'ਤੇ ਤੁਰਨ।
ਧੰਨਵਾਦ। ਹਾਂਜੀ ਬੇਟੇ, ਕਿੰਨੀ ਕੁ ਮਨ 'ਚ ਖੁਸ਼ੀ ਹੈ, ਅੱਜ ਪੰਜਾਬ ਦਾ ਨਹੀਂ ਭਾਰਤ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਹੋ, ਗੁਰੂ ਹਰਸਹਾਏ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ ਜੀ, ਏਸ਼ੀਅਨ ਚੈਂਪੀਅਨਸ਼ਿਪ ਖੇਲਣ ਜਾ ਰਿਹਾ ਥਾਈਲੈਂਡ 'ਚ ਹੋ ਰਿਹਾ ਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕਿੰਨੀ ਮਿਹਨਤ ਸੀ ਤੁਹਾਡੀ, ਕਿੰਨੇ ਘੰਟੇ ਰੈਗੂਲਰ ਮਿਹਨਤ ਕਰ ਰਹੇ ਹੋ?
ਬਹੁਤ ਮਿਹਨਤ ਕਰ ਰਿਹਾ, ਸੁਬਾਹ 5 ਵਜੇ ਤੋਂ ਆਪਣੀ ਮਿਹਨਤ ਸਟਾਰਟ ਹੋ ਜਾਂਦੀ ਜੀ। 2-2.5 ਘੰਟੇ ਸੁਬਾਹ ਚੱਲਦੀ ਹੈ, ਫਿਰ ਦੁਪਹਿਰ ਦਾ ਸੈਸ਼ਨ ਆ ਜਾਂਦਾ, ਫਿਰ ਸ਼ਾਮ ਨੂੰ ਫਿਰ 2-2.5 ਘੰਟੇ ਚੱਲਦੀ ਹੈ ਮਿਹਨਤ।
ਇਸ ਮੁਕਾਮ ਤੇ ਪਹੁੰਚਣ ਦੇ ਵਿੱਚ ਕਿਹਦਾ ਕਿਹਦਾ ਸਭ ਤੋਂ ਜ਼ਿਆਦਾ ਤੁਹਾਡੇ ਸਾਥ ਰਿਹਾ?
ਸਾਰੀ ਫੈਮਿਲੀ ਦਾ ਬਹੁਤ ਸਾਥ ਰਿਹਾ, ਕੋਚਿਸ ਸਾਹਿਬਾਨ ਦਾ, ਜੋ ਮੇਰੇ ਦੋਸਤ ਮੇਰੇ ਪਾਰਟਨਰ ਪ੍ਰੈਕਟਿਸ ਕਰਾਉਂਦੇ, ਸਾਰਿਆਂ ਦਾ ਬਹੁਤ ਸਾਥ ਰਿਹਾ ਜੀ।
ਅੱਜ ਮਾਨ ਪਰਿਵਾਰ ਤੁਹਾਡਾ ਜਿਹੜਾ ਹੈ ਹੌਸਲਾ ਅਫਜ਼ਾਈ ਕਰਨ ਆਇਆ, ਕੀ ਕਹਿਣਾ ਤੁਹਾਡਾ?
ਬਹੁਤ ਬਹੁਤ ਧੰਨਵਾਦ ਮਾਨ ਪਰਿਵਾਰ ਦਾ ਜੀ, ਬਹੁਤ ਧੰਨਵਾਦ ਜੀ।
ਹਾਂਜੀ ਵੋਰਾ ਸਾਹਿਬ, ਅੱਜ ਉਤਸ਼ਾਹਿਤ ਕਰ ਰਹੇ ਹੋ ਬੱਚੇ ਨੂੰ, ਕੀ ਵਿਚਾਰ ਨੇ ਤੁਹਾਡੇ?
ਬਹੁਤ ਖੁਸ਼ੀ ਹੋਈ ਹੈ। ਸਾਡਾ ਛੋਟਾ ਵੀਰ ਹੈ ਕਰਨ, ਬੜੀ ਮਿਹਨਤ ਕਰ ਰਿਹਾ ਹੈ। ਇਸ ਵਾਰ ਜਿਵੇਂ ਚੈਂਪੀਅਨਸ਼ਿਪ ਲੜਨ ਜਾ ਰਿਹਾ ਹੈ, ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਅੱਗੇ ਕਿ ਜਿੱਤ ਕੇ ਸਾਡੇ ਹਲਕੇ ਦਾ, ਸਾਡੇ ਯੂਥ ਦਾ, ਯੂਥ ਨੇਤਾ ਹੋਣ ਦੇ ਨਾਤੇ ਖੁਸ਼ੀ ਵੀ ਹੈ ਤੇ ਉਮੀਦ ਵੀ ਹੈ ਕਿ ਇਹ ਪੰਜਾਬ ਦਾ, ਸਾਡੇ ਦੇਸ਼ ਦਾ ਨਾਮ ਉੱਚਾ ਕਰੂਗਾ ਤੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਬਹੁਤ ਵਧਾਈਆਂ। ਹਰ ਵਾਰ ਹਰ ਸਮੇਂ ਉਹਨਾਂ ਦੇ ਨਾਲ ਖੜ੍ਹੇ ਹਾਂ, ਜਿੱਥੇ ਜ਼ਰੂਰਤ ਹੋਊਗੀ ਮਾਨ ਸਾਹਿਬ ਨੇ ਦੱਸਿਆ ਕਿ ਹਰ ਤਰ੍ਹਾਂ ਇਹਨਾਂ ਦੀ ਮਦਦ ਕਰਾਂਗੇ।
ਜਿਹੜੇ ਬੱਚੇ ਨਸ਼ਿਆਂ ਦੀ ਦਲਦਲ ਵਿੱਚ ਫਸ ਜਾਂਦੇ ਆ, ਕੀ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹੋ?
ਬਸ ਇਹੀ ਹੈ ਜੀ, ਕਰਨਵੀਰ ਵੱਲ ਵੇਖਣ, ਗੇਮਾਂ ਵੱਲ ਹੋਣ, ਪੂਰਾ ਜੋਸ਼ ਨਾਲ ਲੱਗਣ, ਯੂਥ ਦੀ ਹਰ ਥਾਂ ਤੇ ਮਦਦ ਕਰਨ। ਉਹ ਮਾਨ ਸਾਹਿਬ ਹੈਗੇ, ਅਸੀਂ ਬੈਠੇ ਹਾਂ, ਯੂਥ ਲੀਡਰ ਹੈਗੇ ਆ, ਜਿਵੇਂ ਜਿਵੇਂ ਕਹਿਣਗੇ ਉਵੇਂ ਉਵੇਂ ਅਸੀਂ ਇਹਨਾਂ ਦਾ ਸਾਥ ਦਿਆਂਗੇ। ਜਿੱਥੇ ਜਿੱਥੇ ਜੋ ਵੀ ਲੋੜ ਹੈ, ਸਰਕਾਰ ਕੋਲ ਜਾਣਾ ਪਿਆ, ਜਿਵੇਂ ਮਾਨ ਸਾਹਿਬ ਨੇ ਦੱਸਿਆ, ਤੇ ਪੂਰੀ ਮਦਦ ਕਰਾਂਗੇ।
Thank you.
ਬਹੁਤ ਬਹੁਤ ਧੰਨਵਾਦ।